ਜੈ ਹਿੰਦ ਦੋਸਤੋ, LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇੰਸਪੈਕਟਰ ਪਰਮਜੀਤ ਸਿੰਘ ਇੰਚਾਰਜ ਸਾਂਝ ਕੇਂਦਰ, ਇੰਸਪੈਕਟਰ ਰਣਜੀਤ ਸਿੰਘ ਐਸਐਚਓ ਥਾਣਾ ਬੀ ਡਵੀਜ਼ਨ, sub inspector Daljit Singh traffic education incharge ਤੇ ਇਹਨਾਂ ਦੀ ਟੀਮ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਲੜਕੇ ਅੰਮ੍ਰਿਤਸਰ ਵਿੱਚ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਤੇ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਾਉਣ ਲਈ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਸਕੂਲ ਸਟਾਫ ਵੱਲੋਂ ਅਤੇ ਉੱਥੇ ਦੇ ਵਿਦਿਆਰਥੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਔਰ ਉਹਨਾਂ ਦਾ ਸਾਥ ਦੇਣ ਦਾ ਵਾਅਦਾ ਕੀਤਾ।
ਪ੍ਰਿੰਸੀਪਲ ਸਾਹਿਬ, ਸਕੂਲ ਸਟਾਫ ਤੇ ਪਿਆਰੇ ਬੱਚਿਓ, ਗੁੱਡ ਮਾਰਨਿੰਗ। ਅੱਜ ਜੋ ਵੀ ਤੁਹਾਡੇ ਕੋਲ ਸਟਾਫ ਚੱਲ ਕੇ ਆਇਆ, ਇਹ ਇੱਕ ਪਲੇਟਫਾਰਮ ਹੁੰਦਾ ਸਾਡਾ ਸਟੂਡੈਂਟ ਦਾ। ਜਿਹੜੇ ਬੱਚੇ ਛੋਟੇ ਆ, ਇਹ ਸਮਝਦੇ ਫਿਊਚਰ ਆ, ਇਹ ਸਾਡੇ ਆਉਣ ਵਾਲੇ ਭਵਿੱਖ ਹੈ। ਤੇ ਜੇ ਅਸੀਂ ਇਸ ਪੀੜ੍ਹੀ ਤੋਂ ਜਾਗਰੂਕ ਕਰਨਾ ਸ਼ੁਰੂ ਕਰ ਦਈਏ ਨਾ, ਤੇ ਬਹੁਤ ਵੱਡੀ ਇੱਕ ਪਹਿਲ ਕਦਮੀ ਹੋਏਗੀ ਕਿ ਸਾਨੂੰ ਛੋਟੀ ਉਮਰੇ ਹੀ ਸਿੱਖਣਾ ਮਿਲ ਜਾਵੇ, ਸਿੱਖਿਆ ਮਿਲ ਜਾਵੇ, ਜਾਂ ਅਸੀਂ ਛੋਟੀ ਉਮਰ 'ਚ ਜਿਹੜੀ ਸਟੈਪ ਸਿੱਖ ਲਈਏ, ਜਿਹੜੀ ਵੀ ਟ੍ਰੇਨਿੰਗ ਲੈ ਲਈਏ, ਉਹ ਜ਼ਿੰਦਗੀ ਭਰ ਨਹੀਂ ਭੁੱਲਦੀ।
ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਵੀ ਹੁੰਦਾ ਹੈ। ਤੇ ਇਹ ਜੋ ਬੀਅਰ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਆਹ ਜਿਹੜੀ ਹੁਣ ਤੁਹਾਡੀ ਉਮਰ ਹੈ, ਇਹ ਇਸ ਉਮਰ ਦੇ ਵਿੱਚ ਆਮ ਅਸੀਂ ਕਹਿ ਦਿੰਦੇ ਵੀ ਚਲੋ ਯਾਰ ਬੀਅਰ ਲੈ ਲਓ, ਤੇ ਬੀਅਰ ਅਲਟੀਮੇਟਲੀ ਸਟਾਰਟਿੰਗ ਪੁਆਇੰਟ ਹੁੰਦਾ ਹੈ ਅਲਕੋਹਲ ਦਾ। ਤੇ ਸਾਨੂੰ ਜ਼ਰੂਰ ਦਿਓ ਥਾਣੇ, ਅਸੀਂ ਡਰੱਗ ਵੇਚਣਾ ਤੇ ਆਪਣੀਆਂ ਪ੍ਰਾਪਰਟੀਆਂ ਬਣਾਉਣੀਆਂ ਤੇ ਤੁਹਾਡੀਆਂ ਪ੍ਰਾਪਰਟੀਆਂ ਇਹਨਾਂ ਨੇ ਉਜਾੜ ਦੇਣੀਆਂ। ਤੇ ਅਲਟੀਮੇਟਲੀ ਸਕੂਲ ਦੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਹਾਂ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਧੰਨਵਾਦ ਜੀ, thank you.
ਪਹੁੰਚੇ ਸਰਦਾਰ ਪਰਮਜੀਤ ਸਿੰਘ ਜੀ ਐਸਐਚਓ, ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਨਾਲ ਆਏ ਹੋਰ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਸਵਾਗਤ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਬਹੁਤ ਹੀ ਅਹਿਮ ਜਾਣਕਾਰੀ ਹੈ, ਕਿਉਂਕਿ ਜਦੋਂ ਕਹਿੰਦਾ ਨਾ ਜਾਨ ਹੈ ਤੇ ਜਹਾਨ ਹੈ। ਸੋ ਇਹ ਜਿਹੜਾ ਟੌਪਿਕ ਅੱਜ ਤੁਹਾਡੇ ਨਾਲ ਡਿਸਕਸ ਕੀਤੇ ਗਏ ਬੇਟਾ, ਇਹ ਸਿੱਧਾ ਤੁਹਾਡੇ ਜਾਨ ਨਾਲ ਹੀ ਰਿਲੇਟਡ ਹੈ, ਕਿਉਂਕਿ ਜਿਹੜੀ ਤੁਹਾਡੀ ਏਜ ਹੈ, ਜਿਹੜੇ ਟਾਰਗੇਟ ਨੂੰ ਅੱਜ ਉਹ ਰੂਬਰੂ ਹੋ ਰਹੇ ਹੈ, ਤੁਹਾਡੀ ਟੀਨ ਏਜ ਹੈ। ਟੀਨ ਏਜ ਜਿਹੜੀ ਹੁੰਦੀ ਹੈ ਬੜੀ ਨਾਜ਼ੁਕ ਏਜ ਹੁੰਦੀ ਹੈ, ਜਿਹਦੇ 'ਚ ਅਸੀਂ ਬੱਚੇ ਵੀ ਨਹੀਂ ਕਹਿ ਸਕਦੇ ਤੇ ਵੱਡੇ ਵੀ ਨਹੀਂ ਕਹਿ ਸਕਦੇ। ਜਿਹੜੀ ਏਜ ਦੀ ਉਹ ਗੱਲ ਕਰ ਰਹੇ 16 ਤੋਂ 18, ਮੇਰੇ ਖਿਆਲ 'ਚ ਜ਼ਿਆਦਾਤਰ ਬੱਚੇ ਇਸੀ ਏਜ ਦੇ ਸਾਡੇ ਕੋਲ ਬੈਠੇ ਨੇ। ਇਸ ਏਜ 'ਚ ਬੇਟਾ ਇਹ ਬਹੁਤ ਜ਼ਿਆਦਾ ਬੱਚਿਆਂ ਵਿੱਚ ਹੋ ਜਾਂਦਾ ਕਿ ਦੇਖੋ ਦੇਖੀ ਅਸੀਂ ਕਈ ਕੰਮ ਅਜਿਹੇ ਕਰ ਜਾਂਦੇ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ। ਸੋ ਬੜੇ ਹੀ ਬੱਚਿਆਂ ਦੇ ਲੈਵਲ ਤੇ ਆ ਕੇ ਬੱਚਿਆਂ ਦਾ ਧਿਆਨ ਇਹੋ ਜਿਹੀ ਗੱਲਾਂ ਵੱਲ ਦਵਾਇਆ ਹੈ ਜਿਹੜੀਆਂ ਕਿ ਅੱਜ ਦੇ ਦੌਰ 'ਚ ਬਹੁਤ ਹੀ ਅਹਿਮ ਹੋ ਚੁੱਕੀਆਂ ਨੇ। ਬਹੁਤ ਹੀ ਵਧੀਆ ਨੇ। ਔਰ ਲੱਗਦੇ ਜਿੰਨੇ ਵੀ ਸਕੂਲ ਨੇ, ਮੈਂ ਕਹਿਣਾ ਚਾਹਾਂਗੀ ਸਾਡੇ ਬੱਚੇ ਉਹਨਾਂ ਸਾਰਿਆਂ ਤੋਂ ਬਹੁਤ ਵਧੀਆ ਨੇ, ਡਿਸਿਪਲਿਨ ਨੇ। ਔਰ ਮੈਂ ਉਹਨਾਂ ਨੂੰ ਯਕੀਨ ਦਵਾਉਂਦੀ ਹਾਂ ਕਿ ਜਿਹੜੇ ਵੀ ਪ੍ਰੋਮਿਸਸ ਅੱਜ ਤੁਸੀਂ ਉਹਨਾਂ ਕੋਲੋਂ ਲਏ ਕਿ ਉਹ ਨਾ ਤਾਂ ਡਰੱਗਸ 'ਚ ਪੈਣਗੇ ਔਰ ਨਾ ਹੀ ਟ੍ਰੈਫਿਕ ਰੂਲਸ ਨੂੰ ਭੰਗ ਕਰਨਗੇ। ਫੋਲੋ ਕਰੋਗੇ, ਆਪ ਵੀ ਫੋਲੋ ਕਰੋਗੇ ਔਰ ਆਪਣੇ ਨਾਲ ਦੇ ਬਾਕੀ ਆਪਣੇ ਭੈਣ ਭਰਾਵਾਂ ਨੂੰ ਆਪਣੇ ਆਪ।
ਹਾਂਜੀ, ਅੱਜ ਅਸੀਂ ਸਾਰੇ ਇੱਥੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸੁਲਤਾਨਵਿੰਡ ਗੇਟ ਲੜਕੇ ਇੱਥੇ ਅਸੀਂ ਆਏ ਹਾਂ, ਜਿੱਥੇ ਸਾਡੇ ਨਾਲ ਸਾਂਝ ਕੇਂਦਰ ਥਾਣਾ ਬੀ ਡਵੀਜ਼ਨ ਦੀ ਸਾਰੀ ਟੀਮ ਤੇ ਟ੍ਰੈਫਿਕ ਇੰਚਾਰਜ ਸਰਦਾਰ ਦਲਜੀਤ ਸਿੰਘ, ਇਹਨਾਂ ਦੀ ਟੀਮ ਇੱਥੇ ਆਈ ਹੈ, ਜੋ ਸਾਡੇ ਵੱਲੋਂ ਇੱਥੇ ਡਰੱਗ ਨਾਲ ਰਿਲੇਟਡ ਤੇ ਟ੍ਰੈਫਿਕ ਨਾਲ ਰਿਲੇਟਡ ਜਿੰਨੇ ਵੀ ਸਾਰੇ ਸਮੱਸਿਆਵਾਂ ਸੀ, ਇਹਨਾਂ ਨੂੰ ਕਿਸ ਤਰ੍ਹਾਂ ਫੋਲੋ ਕਰਨਾ, ਉਹ ਸਾਰੇ ਅਸੀਂ ਜਾਣਕਾਰੀ ਇੱਥੇ ਬੱਚਿਆਂ ਨੂੰ ਦਿੱਤੀ ਆ ਤੇ ਜਿਹਤੋਂ ਉਹ ਕਾਫੀ ਪ੍ਰਭਾਵਿਤ ਹੋਏ ਆ ਤੇ ਸਾਡੇ ਨਾਲ ਉਹਨਾਂ ਨੇ ਬੱਚਿਆਂ ਨੇ ਵਾਅਦਾ ਵੀ ਕੀਤਾ ਕਿ ਅਸੀਂ ਟ੍ਰੈਫਿਕ ਨੂੰ ਮੇਨਟੇਨ ਕਰਨ ਲਈ, ਅਸੀਂ ਟ੍ਰੈਫਿਕ ਰੂਲ ਫੋਲੋ ਕਰਨ ਲਈ ਅਸੀਂ ਪੂਰੀ ਤਨਦੇਹੀ ਨਾਲ ਆਪਾਂ ਫੋਲੋ ਕਰਾਂਗੇ। ਤੇ ਸਾਡੇ ਵੱਲੋਂ ਇੱਥੇ ਬਕਾਇਦਾ ਟੀਚਰ ਨੂੰ ਵੀ ਤੇ ਸਟੂਡੈਂਟ ਜਿੰਨੇ ਇੱਥੇ ਆਏ ਆ, ਉਹਨਾਂ ਨੂੰ ਅਸੀਂ ਦੱਸਿਆ, ਡਰੱਗ ਬਾਰੇ ਅਵੇਅਰਨੈਸ ਦਿੱਤੀ ਆ ਤੇ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਸੈਮੀਨਾਰ ਹੈ, ਇਹ ਸਾਰਾ ਹੁਣ ਸਾਡਾ ਸਫਲ ਸੈਮੀਨਾਰ ਹੋ ਚੁੱਕਾ ਹੈ।
ਅਸੀਂ ਕੋਟ ਬਾਬਾ ਦੀਪ ਸਿੰਘ ਸਕੂਲ ਵਿੱਚ ਆਏ ਸੀਗੇ। ਇਹਦੇ ਵਿੱਚ ਸਾਡੇ ਸਾਂਝ ਕੇਂਦਰ ਵੱਲੋਂ ਤੇ ਐਸਐਚਓ ਬੀ ਡਵੀਜ਼ਨ ਸਾਹਿਬ ਵੱਲੋਂ ਇਹ ਡਰੱਗ ਦੇ ਐਡਿਕਟਡ ਜਿਹੜਾ ਹੈਗਾ ਸੀਗਾ, ਉਹ ਲਾਇਆ ਸੀ ਸੈਮੀਨਾਰ ਤੇ ਅਸੀਂ ਟ੍ਰੈਫਿਕ ਰੂਲ ਬਾਰੇ ਲੋਕ ਬੱਚਿਆਂ ਨੂੰ ਜਾਗਰੂਕ ਕੀਤਾ ਔਰ ਬੱਚਿਆਂ ਦਾ ਜਿਹੜਾ ਰਿਸਪੌਂਸ ਸੀ ਬਹੁਤ ਵਧੀਆ ਮਿਲਿਆ। ਉਹਨਾਂ ਦੇ ਸਕੂਲ ਦਾ ਰਿਸਪੌਂਸ ਵੀ ਬਹੁਤ ਮਿਲਿਆ ਕਿ ਬੱਚਿਆਂ ਨੇ ਇੱਕ ਵਾਅਦਾ ਕੀਤਾ ਕਿ ਅਸੀਂ ਅੱਗੇ ਤੋਂ ਜਿਹੜੇ ਟ੍ਰੈਫਿਕ ਰੂਲ ਹੈ ਉਹਨੂੰ ਫੋਲੋ ਵੀ ਕਰਾਂਗੇ ਤੇ ਜਿਹੜਾ ਡਰੱਗ ਨਾਲ ਰਿਲੇਟਡ ਹੈਗੇ ਕੇਸ, ਉਹਨਾਂ ਵਿੱਚ ਉਹ ਛਡਾਉਣ ਦੀ ਵੀ ਕੋਸ਼ਿਸ਼ ਕਰਾਂਗੇ ਤੇ ਇਹਨਾਂ ਦੇ ਨੇੜੇ ਨਹੀਂ ਜਾਣ ਦੀ ਉਹਨਾਂ ਸਹੁੰ ਪਾਈ।
ਲੜਕੇ ਸਕੂਲ ਤੋਂ ਬੋਲ ਰਹੀ ਹਾਂ। ਅੱਜ ਸਾਡੇ ਸਕੂਲ ਵਿੱਚ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸਾਹਿਬ ਨਾਲ ਸਾਡੇ ਟ੍ਰੈਫਿਕ ਇੰਚਾਰਜ ਔਰ ਥਾਣਾ ਬੀ ਡਿਵੀਜ਼ਨ ਦੇ ਹੋਰ ਸਟਾਫ ਮੈਂਬਰ ਸਾਂਝ ਕੇਂਦਰ ਤੋਂ ਵੀ ਖਾਸ ਤੌਰ ਤੇ ਪਹੁੰਚੇ ਹਨ। ਉਹਨਾਂ ਨੇ ਅੱਜ ਸਾਡੇ ਵਿਦਿਆਰਥੀਆਂ ਨੂੰ ਟ੍ਰੈਫਿਕ ਦੇ ਰੂਲਸ ਬਾਰੇ, ਕੀ ਨਵੇਂ ਉਹਦੇ ਵਿੱਚ ਐਡੀਸ਼ਨ ਹੋਏ ਆ, ਉਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੇ ਡਰੱਗ ਅਬਿਊਜ਼, ਜੋ ਬਹੁਤ ਜ਼ਿਆਦਾ ਅੱਜਕੱਲ ਸਾਡੇ ਪੂਰੇ ਸਿਟੀ 'ਚ ਵੀ, ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਡਰੱਗ ਦੀ ਜਿਹੜੀ ਪ੍ਰੋਬਲਮ ਹੋ ਰਹੀ ਹੈ, ਉਸ ਬਾਰੇ ਵੀ ਬੱਚਿਆਂ ਨੂੰ ਸੁਚੇਤ ਕੀਤਾ ਹੈ। ਉਹਨਾਂ ਨੇ ਇਹ ਵੀ ਨਾਲ ਬੱਚਿਆਂ ਨੂੰ ਦੱਸਿਆ ਹੈ ਕਿ ਜਿਹੜੇ ਲਾਇਸੈਂਸ ਉਹ ਬਣਵਾਉਂਦੇ ਹਨ ਤੇ ਉਹਦੇ ਵਿੱਚ ਲਰਨਿੰਗ ਲਾਇਸੈਂਸ ਦੇ ਦੌਰਾਨ ਉਸ ਕਈ ਤਰ੍ਹਾਂ ਦੇ ਵਹੀਕਲ ਚਲਾਉਣਾ ਸ਼ੁਰੂ ਕਰ ਦਿੰਦੇ ਹਨ, ਉਹਨਾਂ ਨੂੰ ਨਹੀਂ ਚਲਾਉਣੇ ਚਾਹੀਦੇ, ਕਿਉਂਕਿ ਬਹੁਤ ਸਾਰੀਆਂ ਦੁਰਘਟਨਾਵਾਂ ਜਿਹੜੀਆਂ ਸੜਕ ਦੁਰਘਟਨਾਵਾਂ 'ਚ ਵਾਧਾ ਹੋ ਰਿਹਾ ਹੈ। ਸੋ ਸਾਡੇ ਜਿਹੜੇ ਬੱਚੇ ਨੇ, ਜੇਕਰ ਉਹ ਪਹਿਲ ਦੇ ਆਧਾਰ ਤੇ ਉਹਨਾਂ ਵੱਲ ਅਸੀਂ ਧਿਆਨ ਦੇਵਾਂਗੇ ਤੇ ਇਹ ਜਿਹੜਾ ਹੈ ਇਹਨਾਂ ਤੇ ਕਾਫੀ ਤੌਰ ਤੇ ਠੱਲ ਪਾਈ ਜਾ ਸਕਦੀ ਹੈ। ਸੋ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਖਾਸ ਤੌਰ ਤੇ ਟ੍ਰੈਫਿਕ ਇੰਚਾਰਜ ਔਰ ਸਾਂਝ ਕੇਂਦਰ ਤੋਂ ਜਿੰਨਾ ਵੀ ਸਟਾਫ ਸਾਡੇ ਕੋਲ ਪਹੁੰਚਿਆ ਹੈ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਅਸੀਂ ਵੀ ਭਰੋਸਾ ਦਵਾਉਂਦੇ ਹਾਂ ਕਿ ਸਾਡੇ ਬੱਚੇ ਜਿਹੜੇ ਹਨ ਇਹਨਾਂ ਟ੍ਰੈਫਿਕ ਨਿਯਮਾਂ ਨੂੰ ਜ਼ਰੂਰ ਪਾਲਣਾ ਕਰਨਗੇ ਤੇ ਡਰੱਗਸ ਤੋਂ ਦੂਰ ਰਹਿਣਗੇ। ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਸੈਮੀਨਾਰ ਲੱਗਦੇ ਰਹਿਣੇ ਚਾਹੀਦੇ?
ਹਾਂਜੀ, ਬਿਲਕੁਲ, ਇਹੋ ਜਿਹੇ ਸੈਮੀਨਾਰ ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਟੀਚਰਸ ਆਪਣੇ ਵੱਲੋਂ ਤਾਂ ਪੂਰਾ ਬੱਚਿਆਂ ਨੂੰ ਗਿਆਨ ਦਿੰਦੇ ਨੇ, ਪਰ ਜੇਕਰ ਟ੍ਰੈਫਿਕ ਇੰਚਾਰਜ ਆਪ ਆ ਕੇ ਇਹੋ ਜਿਹੀ ਗੱਲਾਂ ਬੱਚਿਆਂ ਨੂੰ ਦੱਸਦੇ ਆ ਤੇ ਉਹਦਾ ਇੰਪੈਕਟ ਜਿਹੜਾ ਬੱਚਿਆਂ ਤੇ ਜ਼ਿਆਦਾ ਹੁੰਦਾ ਹੈ।
ਅਸੀਂ ਇਸ ਨਿਵੇਕਲੀ ਪਹਿਲ ਤੋਂ ਬਹੁਤ ਖੁਸ਼ ਹਾਂ। ਪਹਿਲੇ ਵੀ ਸਾਡੇ ਦਰਮਿਆਨ ਟ੍ਰੈਫਿਕ ਇੰਚਾਰਜ ਜਿਹੜੇ ਆ ਚੁੱਕੇ ਨੇ ਔਰ ਬੱਚਿਆਂ ਨੂੰ ਬਹੁਤ ਉਹਨਾਂ ਨੇ ਵਧੀਆ ਜਾਣਕਾਰੀ ਦਿੱਤੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਸਮੇਂ-ਸਮੇਂ ਸਿਰ ਉਹ ਇਸੇ ਤਰ੍ਹਾਂ ਦੇ ਸੈਮੀਨਾਰ ਜਿਹੜੇ ਲਗਾਉਂਦੇ ਰਹਿਣ।